ਬਾਈ ਨਾਲ ਸਾਡਾ ਨਿੱਘਾ ਰਿਸ਼ਤਾ ਰਿਹਾ ਤੇ ਸਾਰਾ ਪੰਜਾਬ ਹੀ ਪਿਆਰ ਕਰਦਾ। ਔਰ ਜੋ ਅੱਜ ਤੋਂ 3 ਸਾਲ ਪਹਿਲਾਂ ਮੰਦਭਾਗੀ ਘਟਨਾ ਹੋਈ ਸੀਗੀ, ਸੋ ਬਹੁਤ ਵੱਡਾ ਘਾਟਾ ਸਾਰੇ ਪੰਜਾਬ ਨੂੰ ਪਿਆ। ਬਾਈ ਇੱਕ ਸੂਰਜ ਸੀਗਾ ਪੰਜਾਬ ਦਾ, ਚੜ੍ਹਦਾ ਸੂਰਜ ਸੀਗਾ। ਸੋ ਅੱਜ ਬਾਈ ਨੂੰ ਸ਼ਰਧਾਂਜਲੀ ਦੇਣ ਆਇਆ ਜੀ।
ਗੀਤਾਂ 'ਚ ਸਿੱਧੂ ਹਮੇਸ਼ਾ ਜਿੰਦਾ ਹੈ ਔਰ ਤੁਹਾਡੀ ਫਿਲਮ ਦੇ ਵਿੱਚ ਵੀ ਉਹਦਾ ਗੀਤ ਜਿਹੜਾ ਹੈ।
ਹਾਂਜੀ, ਅਸੀਂ ਤਾਂ ਬਹੁਤ ਮਤਲਬ ਜੁੜੇ ਹੋਏ ਆ ਬਾਈ ਨਾਲ। ਅਸੀਂ ਟੂ ਫਿਲਮ ਦੇ ਵਿੱਚ ਵੀ ਟਰਾਈ ਕੀਤੀ ਸੀ ਕਿ ਬਾਈ ਦਾ ਗਾਣਾ ਲੈ ਕੇ ਆਈਏ। That time ਬਾਈ ਬਾਹਰ ਸੀਗਾ ਤੇ ਹੁਣ ਦੂਜੀ ਦੇ ਵਿੱਚ ਫੇਰ ਅਸੀਂ ਆਪਣਾ ਜਿਹੜਾ ਡਾਲਰ ਗਾਣਾ ਉਹ ਲੈ ਕੇ ਆਏ ਆ, ਬਾਈ ਨੂੰ ਟ੍ਰਿਬਿਊਟ ਦਿੱਤਾ ਉਸ ਰਾਹੀਂ।
ਪਰਿਵਾਰ ਦੇ ਨਾਲ ਤੇ ਹਮੇਸ਼ਾ ਸਾਰਾ ਸੰਵੇਦਨਾਵਾਂ ਹੈਗੀਆਂ, ਇੱਥੇ ਅੰਦਰ ਹੈ ਵੀ ਹੈ, ਛੋਟਾ ਸਿੱਧੂ ਵੀ ਜਿਹੜਾ ਅੰਦਰ ਮੌਜੂਦ ਹੈ।
ਬਾਬਾ ਉਹਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਲੰਬੀਆਂ ਉਮਰਾਂ ਲਾਵੇ। ਸੋ ਵਾਹਿਗੁਰੂ ਅੱਗੇ ਹੀ ਅਰਦਾਸ ਆ। ਬਾਈ ਨਾਲ ਸਾਡਾ ਨਿੱਘਾ ਰਿਸ਼ਤਾ ਰਿਹਾ ਤੇ ਸਾਰਾ ਪੰਜਾਬ ਹੀ ਪਿਆਰ ਕਰਦਾ। ਔਰ ਜੋ ਅੱਜ ਤੋਂ 3 ਸਾਲ ਪਹਿਲਾਂ ਮੰਦਭਾਗੀ ਘਟਨਾ ਹੋਈ ਸੀਗੀ, ਸੋ ਬਹੁਤ ਵੱਡਾ ਘਾਟਾ ਸਾਰੇ ਪੰਜਾਬ ਨੂੰ ਪਿਆ। ਬਾਈ ਇੱਕ ਸੂਰਜ ਸੀਗਾ ਪੰਜਾਬ ਦਾ, ਚੜ੍ਹਦਾ ਸੂਰਜ ਸੀਗਾ। ਸੋ ਅੱਜ ਬਾਈ ਨੂੰ ਸ਼ਰਧਾਂਜਲੀ ਦੇਣ ਆਇਆ ਜੀ।
ਗੀਤਾਂ 'ਚ ਸਿੱਧੂ ਹਮੇਸ਼ਾ ਜਿੰਦਾ ਹੈ ਔਰ ਤੁਹਾਡੀ ਫਿਲਮ ਦੇ ਵਿੱਚ ਵੀ ਉਹਦਾ ਗੀਤ ਜਿਹੜਾ ਹੈ।
ਹਾਂਜੀ, ਅਸੀਂ ਤਾਂ ਬਹੁਤ ਮਤਲਬ ਜੁੜੇ ਹੋਏ ਆ ਬਾਈ ਨਾਲ। ਅਸੀਂ ਟੂ ਫਿਲਮ ਦੇ ਵਿੱਚ ਵੀ ਟਰਾਈ ਕੀਤੀ ਸੀ ਕਿ ਬਾਈ ਦਾ ਗਾਣਾ ਲੈ ਕੇ ਆਈਏ। That time ਬਾਈ ਬਾਹਰ ਸੀਗਾ ਤੇ ਹੁਣ ਦੂਜੀ ਦੇ ਵਿੱਚ ਫੇਰ ਅਸੀਂ ਆਪਣਾ ਜਿਹੜਾ ਡਾਲਰ ਗਾਣਾ ਉਹ ਲੈ ਕੇ ਆਏ ਆ, ਬਾਈ ਨੂੰ ਟ੍ਰਿਬਿਊਟ ਦਿੱਤਾ ਉਸ ਰਾਹੀਂ।
ਪਰਿਵਾਰ ਦੇ ਨਾਲ ਤੇ ਹਮੇਸ਼ਾ ਸਾਰਾ ਸੰਵੇਦਨਾਵਾਂ ਹੈਗੀਆਂ, ਇੱਥੇ ਅੰਦਰ ਹੈ ਵੀ ਹੈ, ਛੋਟਾ ਸਿੱਧੂ ਵੀ ਜਿਹੜਾ ਅੰਦਰ ਮੌਜੂਦ ਹੈ।
ਬਾਬਾ ਉਹਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਲੰਬੀਆਂ ਉਮਰਾਂ ਲਾਵੇ। ਸੋ ਵਾਹਿਗੁਰੂ ਅੱਗੇ ਬਾਈ ਨਾਲ ਸਾਡਾ ਨਿੱਘਾ ਰਿਸ਼ਤਾ ਰਿਹਾ ਤੇ ਸਾਰਾ ਪੰਜਾਬ ਹੀ ਪਿਆਰ ਕਰਦਾ। ਔਰ ਜੋ ਅੱਜ ਤੋਂ 3 ਸਾਲ ਪਹਿਲਾਂ ਮੰਦਭਾਗੀ ਘਟਨਾ ਹੋਈ ਸੀਗੀ, ਸੋ ਬਹੁਤ ਵੱਡਾ ਘਾਟਾ ਸਾਰੇ ਪੰਜਾਬ ਨੂੰ ਪਿਆ। ਬਾਈ ਇੱਕ ਸੂਰਜ ਸੀਗਾ ਪੰਜਾਬ ਦਾ, ਚੜ੍ਹਦਾ ਸੂਰਜ ਸੀਗਾ। ਸੋ ਅੱਜ ਬਾਈ ਨੂੰ ਸ਼ਰਧਾਂਜਲੀ ਦੇਣ ਆਇਆ ਜੀ।
ਗੀਤਾਂ 'ਚ ਸਿੱਧੂ ਹਮੇਸ਼ਾ ਜਿੰਦਾ ਹੈ ਔਰ ਤੁਹਾਡੀ ਫਿਲਮ ਦੇ ਵਿੱਚ ਵੀ ਉਹਦਾ ਗੀਤ ਜਿਹੜਾ ਹੈ।
ਹਾਂਜੀ, ਅਸੀਂ ਤਾਂ ਬਹੁਤ ਮਤਲਬ ਜੁੜੇ ਹੋਏ ਆ ਬਾਈ ਨਾਲ। ਅਸੀਂ ਟੂ ਫਿਲਮ ਦੇ ਵਿੱਚ ਵੀ ਟਰਾਈ ਕੀਤੀ ਸੀ ਕਿ ਬਾਈ ਦਾ ਗਾਣਾ ਲੈ ਕੇ ਆਈਏ। That time ਬਾਈ ਬਾਹਰ ਸੀਗਾ ਤੇ ਹੁਣ ਦੂਜੀ ਦੇ ਵਿੱਚ ਫੇਰ ਅਸੀਂ ਆਪਣਾ ਜਿਹੜਾ ਡਾਲਰ ਗਾਣਾ ਉਹ ਲੈ ਕੇ ਆਏ ਆ, ਬਾਈ ਨੂੰ ਟ੍ਰਿਬਿਊਟ ਦਿੱਤਾ ਉਸ ਰਾਹੀਂ।
ਪਰਿਵਾਰ ਦੇ ਨਾਲ ਤੇ ਹਮੇਸ਼ਾ ਸਾਰਾ ਸੰਵੇਦਨਾਵਾਂ ਹੈਗੀਆਂ, ਇੱਥੇ ਅੰਦਰ ਹੈ ਵੀ ਹੈ, ਛੋਟਾ ਸਿੱਧੂ ਵੀ ਜਿਹੜਾ ਅੰਦਰ ਮੌਜੂਦ ਹੈ।
ਬਾਬਾ ਉਹਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਲੰਬੀਆਂ ਉਮਰਾਂ ਲਾਵੇ। ਸੋ ਵਾਹਿਗੁਰੂ ਅੱਗੇ ਹੀ ਅਰਦਾਸ ਆ। ਬਾਈ ਨਾਲ ਸਾਡਾ ਨਿੱਘਾ ਰਿਸ਼ਤਾ ਰਿਹਾ ਤੇ ਸਾਰਾ ਪੰਜਾਬ ਹੀ ਪਿਆਰ ਕਰਦਾ। ਔਰ ਜੋ ਅੱਜ ਤੋਂ 3 ਸਾਲ ਪਹਿਲਾਂ ਮੰਦਭਾਗੀ ਘਟਨਾ ਹੋਈ ਸੀਗੀ, ਸੋ ਬਹੁਤ ਵੱਡਾ ਘਾਟਾ ਸਾਰੇ ਪੰਜਾਬ ਨੂੰ ਪਿਆ। ਬਾਈ ਇੱਕ ਸੂਰਜ ਸੀਗਾ ਪੰਜਾਬ ਦਾ, ਚੜ੍ਹਦਾ ਸੂਰਜ ਸੀਗਾ। ਸੋ ਅੱਜ ਬਾਈ ਨੂੰ ਸ਼ਰਧਾਂਜਲੀ ਦੇਣ ਆਇਆ ਜੀ।
ਗੀਤਾਂ 'ਚ ਸਿੱਧੂ ਹਮੇਸ਼ਾ ਜਿੰਦਾ ਹੈ ਔਰ ਤੁਹਾਡੀ ਫਿਲਮ ਦੇ ਵਿੱਚ ਵੀ ਉਹਦਾ ਗੀਤ ਜਿਹੜਾ ਹੈ।
ਹਾਂਜੀ, ਅਸੀਂ ਤਾਂ ਬਹੁਤ ਮਤਲਬ ਜੁੜੇ ਹੋਏ ਆ ਬਾਈ ਨਾਲ। ਅਸੀਂ ਟੂ ਫਿਲਮ ਦੇ ਵਿੱਚ ਵੀ ਟਰਾਈ ਕੀਤੀ ਸੀ ਕਿ ਬਾਈ ਦਾ ਗਾਣਾ ਲੈ ਕੇ ਆਈਏ। That time ਬਾਈ ਬਾਹਰ ਸੀਗਾ ਤੇ ਹੁਣ ਦੂਜੀ ਦੇ ਵਿੱਚ ਫੇਰ ਅਸੀਂ ਆਪਣਾ ਜਿਹੜਾ ਡਾਲਰ ਗਾਣਾ ਉਹ ਲੈ ਕੇ ਆਏ ਆ, ਬਾਈ ਨੂੰ ਟ੍ਰਿਬਿਊਟ ਦਿੱਤਾ ਉਸ ਰਾਹੀਂ।
ਪਰਿਵਾਰ ਦੇ ਨਾਲ ਤੇ ਹਮੇਸ਼ਾ ਸਾਰਾ ਸੰਵੇਦਨਾਵਾਂ ਹੈਗੀਆਂ, ਇੱਥੇ ਅੰਦਰ ਹੈ ਵੀ ਹੈ, ਛੋਟਾ ਸਿੱਧੂ ਵੀ ਜਿਹੜਾ ਅੰਦਰ ਮੌਜੂਦ ਹੈ।
ਬਾਬਾ ਉਹਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਲੰਬੀਆਂ ਉਮਰਾਂ ਲਾਵੇ। ਸੋ ਵਾਹਿਗੁਰੂ ਅੱਗੇ ਹੀ ਅਰਦਾਸ ਹੈ ਜੀ। Thank you. ਬਾਈ ਨਾਲ ਸਾਡਾ ਨਿੱਘਾ ਰਿਸ਼ਤਾ ਰਿਹਾ ਤੇ ਸਾਰਾ ਪੰਜਾਬ ਹੀ ਪਿਆਰ ਕਰਦਾ। ਔਰ ਜੋ ਅੱਜ ਤੋਂ 3 ਸਾਲ ਪਹਿਲਾਂ ਮੰਦਭਾਗੀ ਘਟਨਾ ਹੋਈ ਸੀਗੀ, ਸੋ ਬਹੁਤ ਵੱਡਾ ਘਾਟਾ ਸਾਰੇ ਪੰਜਾਬ ਨੂੰ ਪਿਆ। ਬਾਈ ਇੱਕ ਸੂਰਜ ਸੀਗਾ ਪੰਜਾਬ ਦਾ, ਚੜ੍ਹਦਾ ਸੂਰਜ ਸੀਗਾ। ਸੋ ਅੱਜ ਬਾਈ ਨੂੰ ਸ਼ਰਧਾਂਜਲੀ ਦੇਣ ਆਇਆ ਜੀ।
ਗੀਤਾਂ 'ਚ ਸਿੱਧੂ ਹਮੇਸ਼ਾ ਜਿੰਦਾ ਹੈ ਔਰ ਤੁਹਾਡੀ ਫਿਲਮ ਦੇ ਵਿੱਚ ਵੀ ਉਹਦਾ ਗੀਤ ਜਿਹੜਾ ਹੈ।
ਹਾਂਜੀ, ਅਸੀਂ ਤਾਂ ਬਹੁਤ ਮਤਲਬ ਜੁੜੇ ਹੋਏ ਆ ਬਾਈ ਨਾਲ। ਅਸੀਂ ਟੂ ਫਿਲਮ ਦੇ ਵਿੱਚ ਵੀ ਟਰਾਈ ਕੀਤੀ ਸੀ ਕਿ ਬਾਈ ਦਾ ਗਾਣਾ ਲੈ ਕੇ ਆਈਏ। That time ਬਾਈ ਬਾਹਰ ਸੀਗਾ ਤੇ ਹੁਣ ਤੀਜੀ ਦੇ ਵਿੱਚ ਫੇਰ ਅਸੀਂ ਆਪਣਾ ਜਿਹੜਾ ਡਾਲਰ ਗਾਣਾ ਉਹ ਲੈ ਕੇ ਆਏ ਆ, ਬਾਈ ਨੂੰ ਟ੍ਰਿਬਿਊਟ ਦਿੱਤਾ ਉਸ ਦੇ ਰਾਹੀਂ।
ਪਰਿਵਾਰ ਦੇ ਨਾਲ ਤੇ ਹਮੇਸ਼ਾ ਸਾਰਾ ਕੁਝ ਸੰਵੇਦਨਾਵਾਂ ਹੈਗੀਆਂ, ਇੱਥੇ ਅੰਦਰ ਹੈ ਵੀ ਹੈ, ਛੋਟਾ ਸਿੱਧੂ ਵੀ ਜਿਹੜਾ ਅੰਦਰ ਮੌਜੂਦ ਹੈ।
ਬਾਬਾ ਉਹਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਲੰਬੀਆਂ ਉਮਰਾਂ ਲਾਵੇ। ਸੋ ਵਾਹਿਗੁਰੂ ਅੱਗੇ ਹੀ ਅਰਦਾਸ ਹੈ ਜੀ। Thank you, thank you.